ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੋ? ਮੈਂ ਵੇਂਹਦੀ ਰੋਜ਼ ਤੁਹਾਡੇ ਨਾਲ ਵੀਡੀਓ ਬੜੀਆਂ ਆਉਂਦੀਆਂ ਨੈੱਟ ਦੇ ਉੱਤੇ, ਮਿਲੀਅਨ 'ਚ ਵਿਊ ਗਏ ਹੁੰਦੇ ਮਿਲੀਅਨ ਦੇ ਵਿੱਚ। ਤੇ ਕਰਨਾ ਕੀ ਉਹਨਾਂ ਨੇ? ਸਿਰਫ ਉਹਨਾਂ ਨੇ ਵਿਖਾਉਣਾ ਸਬਜ਼ੀ ਤੋੜਦਿਆਂ ਵੀ ਆਹ ਅਸੀਂ ਸਬਜ਼ੀ ਲਾਈ ਆ ਜੀ, ਆਹ ਅਸੀਂ ਤੋਰੀਆਂ ਲਾਈਆਂ। ਹੁਣ ਵੇਖੋ ਕਿ ਆਹ ਵੇਖ ਲਓ, ਸਾਡੀਆਂ ਵੀ ਤੋਰੀਆਂ ਲੱਗੀਆਂ, ਅਸੀਂ ਵੀ ਤੋੜਦੇ ਆਂ, ਪਰ ਸਾਡੀਆਂ ਮਿਲੀਅਨ 'ਚ ਥੋੜ੍ਹੀ ਵੀਡੀਓ ਜਾਣੀਆਂ। ਨਾ, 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 ਸਾਡੀਆਂ ਤੇ ਮਿਲੀਅਨ 'ਚ ਜਾਣੀਆਂ ਨਹੀਂ ਨਾ ਵੀਡੀਓ। ਪਤਾ ਨਹੀਂ ਕੀ ਚੱਕਰ ਆ। ਉਹ ਕਹਿੰਦੇ ਆ ਕਿ हम यहाँ पर रहते हैं जी, ये देखो हमारे इलाके में ये वालियाँ तोरियाँ बहुत बढ़ती हैं, बहुत अच्छी लगती हैं, ये वाली तोरी देखो ना, ਦੇਖੋ ਨਾ। ਤੇ ਲੋਕਾਂ ਨੇ ਕਿਤੇ ਸਬਸਕ੍ਰਾਈਬ ਤੇ ਕਿਤੇ ਮਿਲੀਅਨ ਦੇ ਵਿੱਚ ਵਿਊ ਹੁੰਦੇ ਉਹਨਾਂ ਦੇ। ਮੈਂ ਸੋਚਣ ਡਈ ਆ, ਮੈਂ ਕਿਹਾ ਐਤਕੀਂ ਜਿੱਦਣ ਤੋਰੀਆਂ ਲੱਗੀਆਂ ਨਾ, ਤੇ ਮੈਂ ਕਿਹਾ ਮੈਂ ਵੀ ਨਾ ਤੋਰੀਆਂ ਦੀ ਇੱਕ ਵੀਡੀਓ ਮੈਂ ਪੋਸਟ ਮੈਂ ਕਰਨੀ ਆ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ ਵੀ ਅਸੀਂ ਵੀ ਸਬਜ਼ੀ ਸੁਬਜ਼ੀ ਵੀ ਬੀਜਦੇ ਆ, ਤੋੜੀ ਦੀ ਵੀ ਆ। ਹੁਣ ਇਹ ਵੇਹਨੇ ਆ ਵੀ ਕਿੰਨੀਆਂ ਮਿਲੀਅਨ 'ਚ ਜਾਂਦੀ ਆ, ਕਿਉਂਕਿ ਆਪਣਾ ਇਹ ਵੈਸੇ ਮੁੱਦਾ ਨਹੀਂ ਗਾ, ਆਪਣਾ ਮੁੱਦਾ ਸਿਰਫ ਨਸ਼ਾ ਹੀ ਆ ਵੀਰੇ। ਆਪਾਂ ਨਸ਼ੇ ਬਾਰੇ ਹੀ ਬੋਲਣਾ, ਹੋਰ ਆਪਾਂ ਕਿਸੇ ਬਾਰੇ ਕੋਈ ਗੱਲਬਾਤ ਨਹੀਂ ਕਰ ਸਕਦੇ। ਉਹ ਤੇ ਮੈਂ ਵੇਖੀ ਨਾ ਵੀਡੀਓ, ਤਾਂ ਕਰਕੇ ਤੁਹਾਨੂੰ ਮੈਂ ਵਿਖਾਈ ਆ ਵੀ ਦੋ ਤਿੰਨ ਕੱਦੂ, ਤਿੰਨ ਚਾਰ ਤੋਰੀਆਂ ਤੋੜ ਕੇ ਵਿਖਾਉਂਦੇ ਡੇਲੀ। ਆਹ ਵੇਖ ਲਓ, ਆਪਣੀਆਂ ਵੀ ਲੱਗੀਆਂ, ਆਪਾਂ ਵੀ ਅੱਜ ਲੱਗੇ ਆ ਤੋੜਨ। ਤੇ ਨਸ਼ੇ ਤੋਂ ਰਿਹੋ ਦੂਰ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ ਵੀਰੇ।